ਆਹ ਵੀਡੀਓ ਸ਼ੇਅਰ ਕਰਨੀ ਬੜੀ ਜ਼ਰੂਰੀ ਹੈ ਸੱਜਣੋ, ਕਿਉਂਕਿ ਨਵੀਂ ਉਮਰ ਦੇ ਮੁੰਡਿਆਂ ਦਾ, ਜਵਾਕਾਂ ਦਾ ਘੋੜਾ ਹੈ ਤੇ ਮੇਰੇ ਭਰਾ ਜ਼ਰੂਰ ਆਪਣੀ ਸਪੋਰਟ ਦਾ ਹੱਥ ਭਰਾਵਾਂ ਦੇ ਸਿਰ ਤੇ ਰੱਖਿਓ। ਤੇ ਘੋੜਾ ਵੀ ਅਜੇ ਬਾਹਲੀ ਉਮਰ ਦਾ ਨਹੀਂ, ਨਵੀਂ ਨਵੀਂ ਉਮਰ ਦਾ ਹੀ ਹੈ, ਹਜੇ ਮੁੱਛ ਫੁੱਟ ਗੱਭਰੂ ਕਹਿ ਸਕਦੇ ਆ ਦੋਵਾਂ ਧਿਰਾਂ ਨੂੰ ਆਪਾਂ, ਕਿਉਂਕਿ ਜੇ ਘੋੜੇ ਦੀ ਤੁਹਾਨੂੰ ਉਮਰ ਦੱਸਾਂ ਤੇ ਸਿਰਫ ਤੀਹ ਮਹੀਨੇ ਉਮਰ ਹੈ ਇਸ ਵਛੇਰੇ ਦੀ, ਹਜੇ ਦੋ ਦੰਦ ਨਵਾਂ ਨਵਾਂ ਲੱਗਿਆ ਹੀ ਹੈ। ਨਵਾਬ ਇਹ ਸੋਹਣੇ ਸੁਨੱਖੇ ਘੋੜੇ ਦਾ ਨਾਂ ਹੈ, ਹਰਗੁਣ ਘੋੜੇ ਦਾ ਇਹ ਬੱਚਾ ਹੈ ਤੇ ਹਰ ਗੁਣ ਹੈਗਾ ਸਪਤਾਸ਼ ਦਾ। ਤੇ ਜਦੋਂ ਸਪਤਾਸ਼ ਦਾ ਨਾਂ ਆ ਜਾਂਦਾ ਹੈ, ਉਹ ਲੈਜੈਂਡਰੀ ਘੋੜੇ ਦਾ ਨਾਂ ਆਉਂਦਾ ਹੈ, ਤੇ ਫਿਰ ਕੀ ਚੀਜ਼ ਦਿਮਾਗ ਦੇ ਵਿੱਚ ਆਉਂਦੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਰੀਕੀ, ਸੁਨੱਖਾਪਨ, ਮਜ਼ਬੂਤੀ ਉਹ ਘੋੜੇ ਨੇ ਦੱਬ ਦੱਬ ਕੇ ਆਪਦੇ ਖਾਨਦਾਨ ਦੇ ਵਿੱਚ ਦਿੱਤੀ ਹੈ ਤੇ ਉਹ ਆਪਣੇ ਸਾਰਿਆਂ ਭਰਾਵਾਂ ਦੇ ਸਾਹਮਣੇ ਹੈ। ਤੇ ਇਹ ਘੋੜੇ ਦੇ ਵਿੱਚ ਵੀ ਬਰੀਕੀਆਂ ਦੱਬ ਕੇ ਭਰੀਆਂ, ਖਾਸ ਕਰਕੇ ਮੈਨੂੰ ਇਹਦੀ ਬਿਊਟੀ ਬਹੁਤ ਜ਼ਿਆਦਾ ਚੰਗੀ ਲੱਗੀ। ਘੋੜੇ ਦਾ ਕੰਨ ਬਹੁਤ ਛੋਟਾ ਹੈ, ਘੋੜੇ ਦੀ ਗਰਦਨ ਬਹੁਤ ਐਕਸਟਰਾ ਆਨਰੀ ਲੱਗੀ ਹੋਈ ਹੈ ਤੇ ਘੋੜੇ ਦੀ ਖੜਨੀ ਦਾ ਮੈਂ ਕਾਇਲ ਹੋ ਗਿਆ। ਜਦੋਂ ਘੋੜਾ ਖੜਦਾ ਹੈ ਛਾਤੀ ਬਾਹਰ ਨੂੰ ਕੱਢ ਕੇ ਤੇ ਸੱਚੀ ਰੂਹ ਠਾਰ ਦਿੰਦਾ ਹੈ। ਬਾਕੀ ਲੈਂਥ ਪ੍ਰੋਪਰ ਹੈ ਘੋੜੇ ਦੀ। ਬਾਕੀ ਗੱਲ ਆ ਜਾਂਦੀ ਹੈ ਤੁਹਾਡੀ, ਤੁਹਾਨੂੰ ਕਿਵੇਂ ਲੱਗਾ ਇਹ ਦੱਸ ਦਿਓ। ਤੇ ਆਹ ਵੀਰ ਹੋਣਾ ਦਾ ਫਾਰਮ ਹੈ, ਨਵਾਂ ਨਵਾਂ ਵੀਰ ਹੋਣੀ ਅਜੇ ਤਿਆਰ ਕਰੀ ਜਾਂਦੇ ਆ, ਸ਼ੁਰੂਆਤ ਹੈ, ਪਹਿਲੀ ਵਾਰ ਘੋੜੇ ਰੱਖੇ ਆ ਯਾਰ ਜਵਾਕਾਂ ਨੇ। ਤੇ ਵੀਰ ਬਣ ਕੇ ਸ਼ੇਅਰ ਦਾ ਬਟਨ ਜ਼ਰੂਰ ਦੱਬ ਦਿਓ ਤੇ ਫੋਨ ਕਰਕੇ ਵਧਾਈ ਜ਼ਰੂਰ ਦੇ ਦਿਓ ਤੇ ਕਮੈਂਟਾਂ ਦੇ ਵਿੱਚ ਵੀ ਆਪਣੇ ਵਿਚਾਰ ਸਾਨੂੰ ਜ਼ਰੂਰ ਮੇਰੇ ਭਰਾ ਦੱਸ ਦਿਓ। ਜੇ ਹਾਈਟ ਦੀ, ਕੱਦ ਦੀ ਗੱਲ ਕਰੀਏ ਤੇ ਹਾਈਟ ਦੱਸੀ ਹੈ ਭਰਾਵਾਂ ਨੇ ਚੌਂਹਠ ਇੰਚ। ਪਿੰਡ ਹੈ ਜੀ ਬਿਲਕੁਲ ਬਾਰਡਰ ਦੇ ਉੱਪਰ, ਲਾਸਟ ਪਿੰਡ ਹੈ ਆਪਣੇ ਪੰਜਾਬ ਦਾ ਧਨੋਆ, ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਹੈ ਜੀ। ਭੋਰਾ ਸਟੱਡ ਫਾਰਮ ਦਾ ਇਹ ਸੋਹਣਾ ਸੁਨੱਖਾ ਨਗੀਨਾ ਤੁਹਾਨੂੰ ਵਿਖਾਉਣ ਲੱਗੇ ਆ। ਬਾਕੀ ਦੱਬ ਕੇ ਸਪੋਰਟ ਕਰਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਬਾਈ ਅਮਨਦੀਪ ਸਿੰਘ, ਕੁਲਵੀਰ ਭੱਠਲ, ਅਵਤੇਜ ਬਰਾੜ, ਗੁਰਪ੍ਰੀਤ ਸਿੰਘ, ਰਵੀ ਬੈਨੀਵਾਲ, ਪਰਮ ਸੰਧੂ, ਗੁਰਮੀਤ ਸੰਧੂ, ਬਾਈ ਦਿਲਬਾਗ ਘੋੜੇ ਵਾਲੇ, ਕੰਤਾ ਸੰਘਾ, ਬਲਵੰਤ ਬਰਾੜ, ਸੁਖਦੇਵ ਚਾਕਲ, ਆਜ਼ਾਦ ਸਰਾਂ, ਸੁਖਵੀਰ ਬਰਾੜ, ਚਰਨਾ ਬਰਾੜ, ਸੁਖਚੈਨ ਢਿੱਲੋਂ। ਆਜੋ ਕਰਦੇ ਆ ਗੱਲਬਾਤ, ਦਿਓ ਦੱਬ ਕੇ ਭਰਾਵਾਂ ਨੂੰ ਪਿਆਰ, ਕਰਿਓ ਵੀਡੀਓ ਸ਼ੇਅਰ, ਕਰਦੇ ਆ ਗੱਲਬਾਤ, ਮਿਲਾਉਣੇ ਆ ਭਰਾਵਾਂ ਨਾਲ। ਧੰਨਵਾਦ। ਸਵਾਗਤ ਹੈ ਸੱਜਣੋ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਭਰਾਵਾਂ ਦਾ ਤੁਹਾਨੂੰ ਬਹੁਤ ਹੀ ਚੰਗਾ ਮਾਰਵਾੜੀ ਘੋੜਾ ਦਿਖਾਇਆ ਹੈ ਸੱਜਣੋ, ਤੇ ਨਵਾਂ ਨਵਾਂ ਵੀਰ ਹੋਣੀ ਆਪਣੇ ਫਾਰਮ ਤੇ ਲੈ ਕੇ ਹੀ ਆਏ ਆ ਹਜੇ, ਯਾਨੀ ਕਿ ਪੈਰ ਧਰਾਵਾ ਨਵਾਂ ਨਵਾਂ ਕੀਤਾ ਹੈ ਤੇ ਸ਼ੌਂਕ ਵੀ ਭਰਾਵਾਂ ਦਾ ਨਵਾਂ ਨਵਾਂ ਹੈ। ਕਿੰਨਾ ਕੁ ਟਾਈਮ ਹੋ ਗਿਆ ਇਹ ਸ਼ੌਂਕ ਨੂੰ, ਜਾਂ ਕਿਹੜੀ ਅੱਖ ਨਾਲ ਦੇਖਦੇ ਆ ਘੋੜਿਆਂ ਨੂੰ, ਮਾਰਵਾੜੀ ਕਰੈਕਟਰ ਕਿੱਦਾਂ ਦੇ ਹੋਣੇ ਚਾਹੀਦੇ ਆ, ਜਾਂ ਇਹਨਾਂ ਦੇ ਘੋੜੇ ਦੇ ਵਿੱਚ ਕੀ ਇਹਨਾਂ ਦੇ ਪ੍ਰਤੀ ਵਾਧਾ ਹੈ, ਜਾਂ ਕਿੱਦਾਂ ਦੀ ਬਰੀਡਿੰਗ ਕਰਨਾ ਚਾਹੁੰਦੇ ਆ, ਕਿੰਨੀ ਉਮਰ ਹੈ ਘੋੜੇ ਦੀ, ਕਿਹੜੇ ਬਾਪ ਦਾ ਬੱਚਾ ਹੈ, ਕੀ ਹਿਸਾਬ ਕਿਤਾਬ ਹੈ, ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ। ਆਪਾਂ ਪਹੁੰਚੇ ਆ ਜੀ ਪਿੰਡ ਹੈ ਭਰਾਵਾਂ ਦਾ ਧਨੋਆ ਖੁਰਦ ਤੇ ਜ਼ਿਲ੍ਹਾ ਪੈ ਜਾਂਦਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਦੇ ਬਿਲਕੁਲ ਉੱਤੇ ਬੈਠੇ ਆ।
ਕਹਿੰਦਾ ਭਾਪੀ ਬਾਰਡਰ ਵਾਲੇ ਭਾਊਆਂ ਦਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ ਸੱਜਣੋ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਝੇ ਦੀ ਧਰਤੀ ਤੇ ਵੀ ਇੰਨੇ ਇੰਨੇ ਸੋਹਣੇ ਘੋੜੇ ਆਪਾਂ ਨੂੰ ਮਾਰਵਾੜੀ ਕਰੈਕਟਰ ਦੇ ਵੀ ਵੇਖਣ ਨੂੰ ਮਿਲ ਜਾਂਦੇ ਆ। ਬਾਈ ਗੁਰਪਿੰਦਰ ਸਿੰਘ ਆਪਣੇ ਨਾਲ ਮੌਜੂਦ ਹੈ ਜੀ, ਇੱਧਰ ਬਾਈ ਗੁਰਵਿੰਦਰ ਸਿੰਘ ਹੈ ਜੀ, ਇੱਧਰ ਚਿੱਟੇ ਕੁੜਤੇ ਪਜਾਮੇ ਦੇ ਵਿੱਚ ਵੀਰ ਰਛਪਾਲ ਸਿੰਘ ਹੈ ਸੱਜਣੋ। ਹਰ ਹਰਦੋਰਤਨ ਬਾਈ ਦਾ ਪਿੰਡ ਹੈ, ਨਾਲ ਗਵਾਂਢੀ ਪਿੰਡ ਦੇ ਨੇ ਬਾਈ ਹੋਣੀ। ਤੇ ਵੀਰ ਹੋਣਾ ਦਾ ਪਿਛਲੇ ਸਾਲ ਨਾ ਨੁਕਰਾ ਘੋੜਾ ਵਿਖਾਇਆ ਸੀਗਾ ਗਲੇਸ਼ੀਅਰ, ਤੇ ਬੜਾ ਹੀ ਵੱਡਾ ਤੁਸੀਂ ਭਰਵਾਂ ਹੁੰਗਾਰਾ ਦਿੱਤਾ। ਬਾਕੀ ਤਾਂ ਆਪਾਂ ਭਰਾਵਾਂ ਤੋਂ ਹੀ ਪੁੱਛਾਂਗੇ ਵੀ ਕਿੰਨੀ ਕੁ ਘੋੜੀ ਮੇਟ ਹੋ ਗਈ ਵੀਡੀਓ ਪੈਣ ਤੋਂ ਬਾਅਦ, ਤੇ ਸਾਰੀਆਂ ਗੱਲਾਂ ਬਾਤਾਂ ਇਸ ਘੋੜੇ ਬਾਰੇ ਵੀ ਕਰਨੀਆਂ। ਬਾਈ ਜੀ ਨਾਲ ਬੈਠੇ ਨੇ ਬਾਈ ਸਰਦਾਰ ਹਰਜੀਤ ਸਿੰਘ ਜੀ, ਤੇ ਕਾਲੀ ਟੀ-ਸ਼ਰਟ ਦੇ ਵਿੱਚ ਉਧਰ ਸਾਡਾ ਭਰਾ ਬੈਠਾ ਹੈ ਬਾਈ ਹਰਜੀਤ ਸਿੰਘ। ਤੇ ਵੀਰ ਦਾ ਇੱਧਰ ਕੀ ਨਾਂ ਹੈ ਜੀ?
ਕਰਨ।
ਕਰਨ। ਕਰਨ।
ਹਾਂਜੀ ਹਾਂਜੀ।
ਤੇ ਇੱਧਰ ਬਾਈ ਸਹਿਜ, ਵੀਰਾ ਜਗਦੀਪ ਸਿੰਘ ਹੈ।
ਸਹਿਜ।
ਸਾਰੇ ਭਰਾਵਾਂ ਦਾ ਸਵਾਗਤ ਕਰਦੇ ਆ। ਤੇ ਉਹ ਚਿੱਟੇ ਪਰਨੇ ਵਾਲਾ ਬਾਈ ਰਹਿ ਗਿਆ ਸਰਜੀਤ ਸਿੰਘ।
ਸਰਜੀਤ ਵੀ, ਸਰਜੀਤ ਵੀ।
ਪਹਿਲਾਂ ਕਰਦੇ ਆ ਭਰਾਵਾਂ ਦਾ ਸਵਾਗਤ, ਫਿਰ ਸਾਰੀ ਜਾਣਕਾਰੀ ਲੈਂਦੇ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਹੋਰ ਚੜ੍ਹਦੀ ਕਲਾ ਚ ਰਛਪਾਲ ਬਾਈ? ਹੋਰ ਗੁਰਪਿੰਦਰ ਵੀਰੇ ਓਕੇ ਰਿਪੋਰਟ ਹੈ ਬਾਈ?
ਓਕੇ ਓਕੇ।
ਜਿੱਦਾਂ ਬਾਰਡਰ ਏਰੀਆ ਆਪਣਾ, ਬਿਲਕੁਲ ਬਾਰਡਰ ਦੇ ਉੱਤੇ ਹੀ ਬੈਠੇ ਹੋ, ਮੇਰੇ ਖਿਆਲ ਤਿੰਨ ਚਾਰ ਕਿਲੋਮੀਟਰ ਤੇ ਪਾਕਿਸਤਾਨ ਹੈ।
ਹਾਂਜੀ ਹਾਂਜੀ।
ਜੇ ਗੱਲ ਕਰੀਏ ਘੋੜਿਆਂ ਦਾ ਸ਼ੌਂਕ ਕਿਵੇਂ ਪੈ ਗਿਆ ਤੇ ਕੀ ਸੋਚ ਕੇ ਲਿਆਏ ਹੋ?
ਹਾਂਜੀ। ਚਾਚਾ ਜੀ ਉਹਨਾਂ ਨਾਲ ਵੇਖ ਕੇ ਸ਼ੌਂਕ ਪਿਆ, ਇਹਨਾਂ ਰੱਖੀਆਂ ਹੁੰਦੀਆਂ ਸੀ ਘੋੜੀਆਂ।
ਜੀ ਬਾਈ ਉਹਨਾਂ ਕੋਲੇ ਨੁਕਰਾ ਵੀ ਜਿੱਦਾਂ ਮੈਂ ਭਰਾਵਾਂ ਨੂੰ ਦੱਸਿਆ ਬੜਾ ਚੰਗਾ ਘੋੜਾ ਜੀ।
ਹਾਂਜੀ ਹਾਂਜੀ। ਇਹਨਾਂ ਨਾਲ ਵੇਖ। ਹਾਂਜੀ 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 ਗਲੇਸ਼ੀਅਰ ਘੋੜਾ। ਹਾਂਜੀ ਹਾਂਜੀ।
ਤੇ ਇਹ ਘੋੜਾ ਵੇਖ ਕਿੱਥੇ ਵੇਖਿਆ ਸੀ ਪਹਿਲੀ ਵਾਰ?
ਕਿਹੜਾ ਇਹ ਦਾ NAWAB?
ਆਪਣੇ ਵਾਲਾ NAWAB ਆਹ ਜਿਹੜੀ ਵਿਸਾਖੀ ਮੰਡੀ ਲੰਗੀ ਹੈ, ਉੱਥੇ ਕਿਹੜੀ ਚੀਜ਼ ਗੁਰਪਿੰਦਰ ਚੰਗੀ ਲੱਗੀ ਸੀ ਘੋੜੇ 'ਚ?
ਇਹ ਮੰਡੀ 'ਚ ਵੇਖਿਆ ਆਪਾਂ। ਹਾਂਜੀ ਹਾਂਜੀ ਹਾਂਜੀ, ਵੱਲੇ ਮੰਡੀ। ਇਹਦੇ ਕੰਨ ਕੁੰਨ, ਗਰਦਨ।
ਹਾਂ, ਹੂੰ,
ਹਾਂਜੀ ਹਾਂਜੀ। ਖੜ ਕੇ ਇਦਾਂ ਤੁਰਦਾ ਤੁਰਦਾ ਬਹੁਤ ਸੋਹਣਾ ਹੈ।
ਛਾਤੀ ਕੱਢ ਕੇ ਖਲੋਂਦਾ ਐ ਕਰਕੇ ਹਨਾ।
ਹਾਂਜੀ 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 ਹਾਂਜੀ
ਇਹ ਬਹੁਤ ਘੱਟ ਘੋੜਿਆਂ 'ਚ ਵੇਖਣ ਨੂੰ ਆਇਆ ਵੀ ਜਿਹੜੀ ਛਾਤੀ ਆ ਨਾ ਐ ਸਾਪਾਂ ਨੂੰ ਕੱਢ ਕੇ ਸੱਜਣੋ, ਆਹ ਜਿਹੜੀ ਚੀਜ਼ ਆ ਤੇ ਬਹੁਤ ਘੱਟ ਘੋੜੇ ਕੱਢਦੇ ਆ ਇਹ, ਮੇਰੇ ਖਿਆਲ ਗਿਣਤੀ ਦੇ ਘੋੜੇ ਹੋ ਸਕਦੇ ਜਿਹੜੇ ਇਦਾਂ ਖੜਦੇ ਆ।
ਹਾਂਜੀ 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 ਹਾਂਜੀ
ਬਹੁਤ ਚੰਗੀ ਖੜਨੀ ਘੋੜਿਆਂ ਦੀ। ਅੱਛਾ, ਹਾਂ, ਇਹਦਾ ਆ ਗਿਆ ਗੁਰਪਿੰਦਰ ਵੀਰੇ NAWAB ਘੋੜੇ ਆਪਣੇ ਵਛੇਰੇ ਦਾ।
ਹਾਂਜੀ ਹਾਂਜੀ।
ਇਹਦੀ ਬਾਪ ਵਾਲੇ ਪਾਸੇ ਜਾਈਏ ਤੇ ਬਾਪ ਕਿਹੜਾ ਹੈ ਜੀ?
ਬਾਪ ਇਹਦਾ stallion ਹਰਗੁਣ।
ਹਰਗੁਣ।
ਹਾਂਜੀ ਹਾਂਜੀ।
ਤੇ ਹਰਗੁਣ ਦਾ ਬਾਪ ਕਿਹੜਾ ਹੈ?
ਸਪਤਾਸ਼। ਹਾਂਜੀ ਹਾਂਜੀ
ਸਪਤਾਸ਼ ਆ ਗਿਆ, ਯਾਨੀ ਕਿ ਦਾਦਾ ਇਹਦਾ ਹੋ ਗਿਆ ਸਪਤਾਸ਼ ਲਈ ਚਟਕੋੜਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਇਹਦੀ ਮਾਂ ਵਾਲੇ ਪਾਸੇ ਜਾਈਏ ਤੇ ਮਾਂ ਵਾਲਾ ਖਾਨਦਾਨ ਕਿਹੜਾ ਹੈ ਜੀ?
ਮਾਂ ਇਹਦੀ ਬਹੁਤ ਚੰਗੀ ਆ ਬਾਈ। ਹਾਂਜੀ ਹਾਂਜੀ।
ਕੀ ਨਾਮ ਆਉਂਦਾ ਜੀ?
ਗੰਗਾ।
ਅੱਛਾ, ਗੰਗਾ। ਤੇ ਉਹ ਕਿਹੜੀ ਲਾਈਨ ਚੋਂ ਆਉਂਦੀ ਹੈ?
ਹਾਂਜੀ ਹਾਂਜੀ। ਵਰਖਾਣਾ ਲਾਈਨ ਚੋਂ।
ਅੱਛਾ, ਵਰਖਾਣਾ ਲਾਈਨ। ਜੇ ਮੈਂ ਗੱਲ ਕਰਾਂ ਬਾਈ ਇਸ ਟਾਈਮ ਪ੍ਰੋਪਰ ਕਿੰਨੇ ਮਹੀਨੇ ਉਮਰ ਹੈ ਇਹਦੀ?
ਹਾਂਜੀ ਹਾਂਜੀ। ਤੀਹ ਮਹੀਨੇ ਹੋ ਗਏ।
ਤੀਹ ਮਹੀਨੇ। ਹਜੇ ਤਾਂ ਜਮਾ ਬਸ਼ੇਰਾ ਹੀ ਆ।
ਹਾਂਜੀ ਹਾਂਜੀ।
ਦੋ ਦੰਦ ਹੋ ਗਿਆ ਕਿ ਹੋਣਾ?
ਦੋ ਦੰਦ ਹੋ ਗਿਆ ਬਈ।
ਦੋ ਦੰਦ ਹੋ ਗਿਆ। ਕਿੰਨਾ ਕੁ ਟਾਈਮ ਹੁਣੇ ਹੋਇਆ ਮੇਰੇ ਖਿਆਲ ਜੀ?
ਹਾਂਜੀ। ਹੁਣ ਹੀ ਹੋਇਆ ਥੋੜਾ ਟਾਈਮ।
ਤੇ ਹੁਣ ਫਿਰ ਛੱਡਣਾ ਸ਼ੁਰੂ ਕਰਤਾ?
ਹਾਂਜੀ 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 ਬਾਈ।
ਕਿੰਨੀਆਂ ਕੁ ਘੋੜੀਆਂ ਤੇ ਛੱਡ ਚੁੱਕੇ ਹੋ?
ਘੋੜੀਆਂ ਦਸ ਕੁ ਹੋ ਗਈਆਂ ਮੇਟ।
ਤੇ ਕਿੰਨਾ ਟਾਈਮ ਹੋਇਆ ਆਪਣੇ ਕੋਲ ਆਏ ਨੂੰ ਘੋੜੇ ਨੂੰ?
ਆਪਣੇ ਕੋਲ ਮਹੀਨਾ ਕੀ ਹੋਇਆ ਜੀ।
ਮਹੀਨੇ 'ਚ ਦਸ ਘੋੜੀਆਂ ਮੇਟ ਕਰਤੀਆਂ ਤੁਸੀਂ ਨੇੜੇ ਨੇੜੇ ਦੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਹੈ ਰਛਪਾਲ ਵੀਰੇ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਚੜ੍ਹਦੀ ਕਲਾ ਚੋਂ ਰਛਪਾਲ ਵੀਰੇ?
ਹਾਂਜੀ ਹਾਂਜੀ।
ਮਾਈਕ ਫੜ ਲਿਓ ਮਾੜਾ ਜਿਹਾ। ਰਛਪਾਲ ਬਾਈ, ਜਿੱਦਾਂ ਮੈਂ ਭਰਾਵਾਂ ਨੂੰ ਦੱਸਿਆ ਵੀ ਆਪਣੇ ਕੋਲੇ, ਪਹਿਲਾਂ ਤਾਂ ਦੱਸੋ ਵੀ ਆਪਣੇ ਵਾਲਾ ਘੋੜਾ ਚੜ੍ਹਦੀ ਕਲਾ 'ਚ?
ਹਾਂਜੀ, ਚੜ੍ਹਦੀ ਕਲਾ ਜੀ।
ਹੁਣ ਤਾਂ ਕਹਿੰਦੇ ਘੋੜਾ ਵੀ ਤਿੰਨ ਗੁਣਾ ਹੋ ਗਿਆ ਹਨਾ ਜੀ।
ਹਾਂਜੀ ਹਾਂਜੀ।
ਤੇ ਗਲੇਸ਼ੀਅਰ ਆ ਗਿਆ ਨੁਕਰਿਆਂ 'ਚ, ਇਹ ਆ ਗਿਆ ਮਾਰਵਾੜੀ।
ਹਾਂਜੀ ਹਾਂਜੀ।
ਇਹਨਾਂ ਦੇ ਘੋੜੇ 'ਚ ਕੀ ਅੱਖ ਪੜ੍ਹਦੇ ਹੋ, ਕੀ ਕਹਿੰਦਾ ਹੈ ਤੁਹਾਡਾ ਦਿਮਾਗ ਵੀ ਇਹਨਾਂ ਦੇ ਘੋੜੇ 'ਚ ਕਿਹੜੇ ਕਰੈਕਟਰ ਤੁਹਾਨੂੰ ਚੰਗੇ ਲੱਗਦੇ ਆ?
ਹਾਂਜੀ ਭਾਜੀ। ਘੋੜਾ ਬਹੁਤ ਚੰਗਾ, ਖ- ਖੜਨੀ ਬੜੀ ਚੰਗੀ ਘੋੜੇ ਦੀ।
ਹਾਂ ਜੀ, ਹੂੰ,
ਗਰਦਨ ਆ, ਕੰਨ ਆ, ਮੱਥੇ ਪੜਾ ਬਲੇਜ ਬੜਾ ਵਧੀਆ, ਪੈਰ ਚਿੱਟਾ, ਬਹੁਤ ਚੰਗਾ ਘੋੜਾ ਮਾਰਵਾੜੀ ਜਿਹੜਾ ਲੋਕ ਚਾਹੁੰਦੇ ਉਹ ਹੈਗਾ ਆ। ਹਾਂਜੀ, ਇਹੋ ਕੁਝ ਲੋਕ ਚਾਹੁੰਦੇ ਆ।
ਹੈਗਾ ਜਿਹੜੀ ਚੀਜ਼ ਦੀ ਡਿਮਾਂਡ ਆ।
ਤੇ ਇੱਥੇ ਘੋੜੀਆਂ ਆਪਣੇ ਕੋਲ ਨੁਕਰੀਆਂ ਵੀ ਆਉਂਦੀਆਂ ਮਾਰਵਾੜੀ, ਫਿਰ ਆਪਾਂ ਨੂੰ ਘੋੜੇ ਤੋਂ ਮੇਟ ਹੁੰਦੀਆਂ।
ਜੀ
ਤੇ ਮੈਂ ਇਹ ਵੀਰ ਨੇ ਆਂਦਾ ਘੋੜਾ ਲੈਣਾ ਜਗਰੂਪ ਵੇਚਣਾ, ਫਿਰ ਇਹਨਾਂ ਨੇ ਲੈ ਲਿਆ।
ਹਾਂ ਜੀ ਹਾਂ ਜੀ ਜੀ।
ਚਲੋ ਮੌਜ ਬਣ ਗਈ ਲਾਗੇ ਘੋੜੇ ਦੀ, ਘੋੜੀਆਂ ਮਿਲਾ ਲਈ ਦੀਆਂ ਜਿੰਨੀਆਂ ਲਾਗੇ ਲਾਗੇ ਹੋਣਗੀਆਂ, ਬਾਹਰ ਜਾਣਾ ਪੈਂਦਾ ਤੇ ਹੁਣ ਆਪਣੇ ਘਰ ਆ ਗਿਆ ਘੋੜਾ,
ਹਾਂ, ਚੰਗੇ ਘੋੜੇ ਦੀ ਘਾਟ ਜਿਹੜੀ ਉਹ ਪੂਰੀ ਕਰਤੀ ਇਹਨੇ।
ਪੂਰੀ ਕਰਤੀ ਇਹਨਾਂ।
ਸਪਤਾਸ਼ ਦੇ ਜਿਹੜੇ ਮੰਨ ਲਓ ਹਰਗੁਣ ਆ ਗਿਆ, ਹਰਗੁਣ ਦੇ ਵੀ ਬੱਚੇ ਸੋਹਣੇ ਆਏ ਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਇਹ ਨਗੀਨਾ NAWAB ਜੀ।
ਬਹੁਤ ਚੰਗੇ ਆਏ ਘੋੜੇ ਇੱਕ। ਹਾਂਜੀ ਹਾਂਜੀ,
ਅੱਛਾ, ਹੁਣ ਫਿਰ ਗੁਰਪਿੰਦਰ ਬਾਈ ਛੱਡਣਾ ਸ਼ੁਰੂ ਕਰਤਾ ਹਨਾ, ਤੇ ਜੇ ਗੱਲ ਕਰੀਏ ਫੀਸ ਦੀ, ਫੀਸ ਕੀ ਸੋਚ ਕੇ ਰੱਖਿਆ, ਕਿੰਨੇ ਜੰਪ ਦਵੋਗੇ ਤੇ ਕੀ ਸੋਚਿਆ ਜੀ?
ਹਾਂਜੀ ਹਾਂਜੀ ਬਾਈ। ਫੀਸ ਇੱਕੀ ਹਜ਼ਾਰ ਬਾਈ।
ਜੀ ਇੱਕੀ ਹਜ਼ਾਰ ਰੁਪਈਆ, ਉਹਦੇ ਵਿੱਚ ਕਿੰਨੇ ਜੰਪ ਦਵੋਗੇ ਜੀ?
ਹਾਂਜੀ ਹਾਂਜੀ ਹਾਂਜੀ। ਖੁੱਲ੍ਹਾ ਹੀ, ਜਦੋਂ ਮਰਜ਼ੀ, ਗੱਭਣ ਕਰਕੇ।
ਮੰਨ ਲਓ ਘੋੜੀ ਗੱਭਣ ਕਰਕੇ। ਤੇ ਡਾਕਟਰ ਸਾਹਿਬਾਨ ਕਿਹੜੇ ਆਉਂਦੇ ਆ ਜੀ?
ਡਾਕਟਰ ਬੈਟ ਵਾਲਾ ਆਉਂਦੇ।
ਬੈਡ ਵਾਲਾ ਕਿਹੜੀ ਜਗ੍ਹਾ ਤੋਂ ਬਾਈ ਹੋਣੀ?
ਹਾਂਜੀ ਹਾਂਜੀ, ਡਾਕਟਰ ਸਾਹਿਬ ਇੱਥੇ ਬੈਟ ਵਾਲਾ ਆਪਣੇ ਲਾਗੇ ਹੀ ਆ।
ਅੱਛਾ, ਪਿੰਡ ਹੈ ਬੈਡ ਵਾਲਾ ਜੀ।
ਹਾਂਜੀ, ਪਿੰਡ ਵਾ ਬੈਟ ਵਾਲਾ।
ਜਾਣੀ ਕਿ ਜੇ ਕੋਈ ਭਰਾ ਘੋੜੀ ਲੈ ਕੇ ਆਉਂਦਾ ਹੈ ਤੇ ਤੁਹਾਡੇ ਰਹਿਣ ਦਾ ਵੀ ਪ੍ਰਬੰਧ ਹੈਗਾ, ਇੱਕ ਦੋ ਦਿਨ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਾਈ ਜੀ, ਕੋਈ ਚੱਕਰ ਨਹੀਂ,
ਬਾਕੀ ਇੱਕੀ ਹਜ਼ਾਰ ਦੇ ਵਿੱਚੋਂ ਜੇ ਕੋਈ ਭਰਾ ਦੂਰੋਂ ਆਉਂਦਾ ਤੇ ਕੋਈ ਮਾਨ ਸਨਮਾਨ ਕਰ ਦੋਗੇ
ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਬਾਈ ਜੀ, ਪੂਰਾ ਪੂਰਾ।
ਜੀ। ਅੱਛਾ ਬਾਈ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬੇਟੇ ਨੇ ਘੋੜਾ ਲਿਆਂਦਾ ਹੈ, ਪਰਿਵਾਰ ਦੇ ਵਿੱਚ ਪਹਿਲਾਂ ਘੋੜੇ ਨਹੀਂ ਸੀ ਰੱਖੇ ਜੀ,
ਨਹੀਂ, ਪਹਿਲਾਂ ਕੋਈ ਨਹੀਂ ਰੱਖਿਆ ਜੀ।
ਤੇ ਹੁਣ ਜਿਹੜਾ ਰੱਖਿਆ ਹੈ ਤੇ ਹੁਣ ਇਹਦੇ 'ਚ ਕੀ ਸੁਧਾਰ ਆਇਆ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ ਭਰਾ?
ਸੁਧਾਰਿਆ ਵੀ ਇਹ ਬਾਹਰ ਜਾਣਾ ਚਾਹੁੰਦਾ ਸੀ, ਚਾਹੁੰਦਾ ਘੋੜਾ ਲਿਆਤਾ, ਉਹਦੇ ਆਰੇ ਲੱਗਾ ਰਹਿੰਦਾ।
ਅੱਛਾ ਅੱਛਾ,
ਚਲੋ ਆਪਣਾ ਕੰਮ ਧੰਦਾ ਕਰਕੇ ਟਾਈਮ।
ਕੱਲਾ ਕੱਲਾ ਹੀ ਹੈ ਕਿ ਦੋ?
ਕੱਲਾ ਜੀ, ਕੱਲਾ ਜੀ, ਕੱਲਾ।
ਸਵਾ ਲੱਖ ਹੀ ਹੈ।
ਸਵਾ ਲੱਖ ਹੀ ਹੈ ਜੀ।
ਤੇ ਹੁਣ ਫਿਰ ਖੁਸ਼ ਹੈ ਮਨੀ ਮਨ ਮਨੀ ਰਾਮ ਕੀ ਜਾਂਦਾ ਹੈ?
ਨਹੀਂ, ਬਹੁਤ ਖੁਸ਼ ਹੈ ਜੀ, ਬਹੁਤ ਬਹੁਤ ਖੁਸ਼ ਹੈ।
ਹਾਂ, ਬਾਹਰ ਅੰਦਰੋਂ ਜਾਣਾ ਆਉਣਾ ਘਟਿਆ ਹੈ ਸੰਗਤ।
ਬਹੁਤ ਘਟ ਗਿਆ ਜੀ, ਬਾਹਰ ਮੁੰਡਿਆਂ ਮਾੜਿਆਂ ਨਾਲ ਬਹਿਣਾ ਘਟ ਗਿਆ ਜੀ। ਹਾਂਜੀ, ਸੇਵਾ ਕਰਦਾ ਜੀ।
ਅੱਛਾ, ਹੁਣ ਘੋੜੇ ਦੀ ਸੇਵਾ ਕਰਦਾ। ਇੱਕ ਤਾਂ ਪ੍ਰਮਾਤਮਾ ਦਾ ਆਸ਼ੀਰਵਾਦ, ਗੁਰੂ ਸਾਹਿਬਾਨਾਂ ਦੀ ਸਵਾਰੀ ਹੈ, ਉਹਨਾਂ ਦਾ ਆਸ਼ੀਰਵਾਦ ਸਦਾ ਹੀ ਨਾਲ ਰਹਿੰਦਾ ਹੈ ਹਨਾ।
ਹਾਂ, ਗੁਰੂ ਗੋਬਿੰਦ ਹਾਂ ਗੁਰੂ ਗੋਬਿੰਦ ਸਿੰਘ ਦੀ ਸਵਾਰੀ। ਹਾਂਜੀ ਹਾਂਜੀ ਹਾਂਜੀ।
ਇੱਕ ਬੱਚਾ ਜਿਹੜਾ ਹੈ ਮਾੜੀ ਸੰਗਤ ਵੱਲ ਨਹੀਂ ਜਾਂਦਾ ਜੀ।
ਹਾਂ, ਚੜ੍ਹਦੀ ਕਲਾ। ਹਾਂ ਹਾਂ, ਚੜ੍ਹਦੀ ਕਲਾ ਜੀ।
ਤੇ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਈ ਮਾਪੇ ਕਹਿਣ ਦਾ ਭਾਵ ਵੀ ਬੱਚਿਆਂ ਨੂੰ, ਬੱਚੇ ਜਿੱਦ ਕਰਦੇ ਆ ਵੀ ਘੋੜੀ ਲੈਣੀ ਹੈ ਜਾਂ ਘੋੜਾ ਲੈਣਾ ਹੈ ਜੀ, ਤੇ ਮਾਪੇ ਲਿਆ ਕੇ ਨਹੀਂ ਦਿੰਦੇ
ਹਾਂਜੀ ਹਾਂਜੀ, ਰੱਖਣਾ ਚਾਹੀਦਾ ਜੀ। ਹਾਂਜੀ, ਰੱਖਣਾ ਚਾਹੀਦਾ, ਹਰ ਘਰ 'ਚ ਇੱਕ ਅੱਧਾ ਰੱਖਣਾ ਚਾਹੀਦਾ ਜੀ।
ਜੀ।
ਹਾਂਜੀ ਹਾਂਜੀ ਹਾਂਜੀ।
ਵੀ ਤੁਹਾਡੇ ਵੱਲੋਂ ਖੁੱਲੀ ਛੁੱਟੀ ਹੈ, ਫੁੱਲ ਸਪੋਰਟ ਹੈ ਜੀ।
ਖੁੱਲ੍ਹੀ ਛੁੱਟੀ ਜੀ, ਖੁੱਲ੍ਹੀ, ਫੁੱਲ ਸਪੋਰਟ ਹੈ ਜੀ, ਫੁੱਲ। ਹਾਂਜੀ ਹਾਂਜੀ, ਠੀਕ ਹੈ।
ਅੱਛਾ ਬਾਈ, ਹੋਰ ਕੋਈ ਗੱਲਬਾਤ ਤੁਸੀਂ ਗੁਰਪਿੰਦਰ ਵੀਰੇ ਘੋੜੇ ਬਾਬਤ ਜਾਂ ਕੋਈ ਗੱਲਬਾਤ ਕਹਿਣਾ ਚਾਹੁੰਦੇ ਆ ਤੇ ਮੈਸੇਜ ਦੇਣਾ ਚਾਹੁੰਦੇ ਆ ਕੋਈ ਆਪਦੇ ਹਾਣਦਿਆਂ ਨੂੰ?
ਘੋੜੀਆਂ ਰੱਖਣ ਸਾਰੇ ਵੀਰ।
ਹਾਂ
ਹਾਂਜੀ ਹਾਂਜੀ, ਰੱਖਣੀਆਂ ਵੀ ਚਾਹੀਦੀਆਂ।
ਜੀ।
ਹਾਂਜੀ ਹਾਂਜੀ।
ਆਪਣੇ ਫਾਰਮ ਦਾ ਨਾਮ ਭੁੱਲ ਗਿਆ ਮੈਂ।
ਭੋਰਾ ਸਾਹਿਬ ਸਟੱਡ ਫਾਰਮ।
ਭੋਰਾ ਸਾਹਿਬ।
ਹਾਂਜੀ ਹਾਂਜੀ
ਸੱਚ ਸੰਤਾਂ ਮਹਾਂਪੁਰਸ਼ਾਂ ਦਾ ਕਹਿੰਦੇ ਵੀ ਵੱਡਾ ਆਸ਼ੀਰਵਾਦ ਹੈ।
ਹਾਂਜੀ ਹਾਂਜੀ ਹਾਂਜੀ, ਬਾਬਾ ਜੀ ਦਾ ਸਾਰਾ।
ਅੱਛਾ, ਕਹਿੰਦੇ ਵੀ ਰਿਸ਼ਪਾਲ ਬਾਈ ਬਾਬਾ ਜੀ ਦਾ ਵੱਡਾ ਆਸ਼ੀਰਵਾਦ ਹੈ, ਯਾਨੀ ਕਿ ਭਗਤੀ ਵੀ ਕਹਿੰਦੇ ਵੀ ਬਹੁਤ ਤਪੱਸਿਆ ਕੀਤੀ ਹੈ ਬਾਬਾ ਜੀ ਨੇ, ਇਤਿਹਾਸਕ ਜਗ੍ਹਾ ਦੇ ਵਿੱਚ ਆਪਾਂ ਬੈਠੇ ਆ। ਤੇ ਮਾੜਾ ਵੇਰਵਾ ਜ਼ਰੂਰ ਬਾਬਾ ਜੀ ਦਾ ਆਪਾਂ ਦਈਏ ਜੀ।
ਇਹ ਬਾਬਾ ਗੁਰੀਆ ਜੀ ਦਾ ਤਪਸਥਾਨ ਆ ਤੇ ਬਾਬਾ ਸ਼੍ਰੀ ਚੰਦ ਜੀ ਦੇ ਪਹਿਲੇ ਚੇਲੇ ਹੋਏ ਬਾਬਾ ਗੁਰੀਆ ਜੀ, ਉਹਨਾਂ ਦੇ ਸੇਵਾਦਾਰ ਹੈ ਬਾਬਾ ਸੁੱਚਾ ਸਿੰਘ ਜੀ।
ਜੀ ਜੀ ਜੀ।
ਇਹਨਾਂ ਨੇ ਭੋਰੇ ਕੱਟੇ, ਪੰਜ ਭੋਰੇ ਕੱਟੇ ਆ ਤੇ ਪੰਤਾਲੀਆਂ ਪੰਤਾਲੀਆਂ ਦਿਨਾਂ ਦੇ ਕੱਟੇ ਮਹਾਂਪੁਰਸ਼ਾਂ ਨੇ।
ਜੀ। ਅੱਛਾ। ਅੱਛਾ, ਸਵਾ ਸਵਾ ਮਹੀਨੇ ਦੇ।
ਹਾਂਜੀ, ਸਵਾ ਸਵਾ ਮਹੀਨਾ ਕੋਈ ਖਾਣਾ ਪੀਣਾ ਨਹੀਂ ਤੇ ਬਾਹਰੋਂ ਬੂਹਾ ਚਿਣ ਦੇਣਾ ਇੱਟਾਂ ਨਾਲ, ਬਾਹਰ ਪਹਿਰੇਦਾਰਾਂ ਸੇਵਾ ਕਰਨੀ।
ਅੱਛਾ। ਹੂੰ ਜੀ
ਉਹਨਾਂ ਦੇ ਪਰਿਵਾਰ ਵਿੱਚੋਂ ਹੀ ਵੀਰ ਜੀ ਹੋਣੀ, ਬਾਬਾ ਜੀ ਦਾ ਸਗੇ ਭਤੀਏ ਆ, ਇਹ ਪੋਤਰੇ ਆ।
ਜੀ ਜੀ।
ਤੇ ਬਹੁਤ ਮਹਾਂਪੁਰਸ਼ ਚੜ੍ਹਦੀ ਕਲਾ ਵਾਲੇ ਆ ਵੀ ਕਦੇ ਤੱਕ ਇਸ ਤੋਂ ਰੁਪਈਏ ਦੀ ਗਰਾਈ ਨਹੀਂ ਬਾਹਰੋਂ ਕੀਤੀ।
ਅੱਛਾ।
ਐਡਾ ਤਗੜਾ ਗੁਰਦੁਆਰਾ ਸਾਰਾ ਬਾਬਾ ਜੀ ਉਹਨਾਂ ਦੇ ਸੰਗਤ ਦੇ ਸੰਯੋਗ ਨਾਲ ਬਣਿਆ।
ਜੀ।
ਨਾ ਕਿਸੇ ਘਰੋਂ ਦੁੱਧ ਲੈਣ ਗਿਆ, ਨਾ ਕਿਸੇ ਘਰੋਂ ਕੋਈ ਕਣਕ ਦੀ ਗਰਾਈ ਨਹੀਂ, ਸਭ ਕੁਝ ਆਪੇ ਹੀ ਆਉਂਦਾ।
ਹੂੰ
ਤੇ ਬਾਰਾਂ ਮਹੀਨੇ ਅਖੰਡ ਪਾਠ ਸਾਹਿਬ ਚੱਲਦੇ ਆ।
ਜੀ।
ਲੰਗਰ ਵੀ ਚੌਵੀ ਘੰਟੇ ਚੱਲਦਾ, ਜਦੋਂ ਮਰਜ਼ੀ ਕੋਈ ਭੈਣ ਭਰਾ ਆਵੇ ਛਕੇ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰੇ।
ਹੂੰ ਜੀ, ਘਰ 'ਚ ਸਵਰਗ
ਸਾਡੇ ਤੇ ਘਰ 'ਚ ਸਵਰਗ ਆ ਤੇ ਲੋਕ ਲੱਭਦੇ, ਸਾਡੇ ਤੇ ਆਪਣੇ ਘਰ 'ਚ ਸਵਰਗ ਆ।
ਜੀ। ਦੂਜੀ ਗੱਲ ਸੌਰ ਜਾਂਦੇ ਬਈ, ਸੌਰ ਜਾਂਦੇ ਜੀ।
ਦਰਸ਼ਨ ਕਰ ਜੀਏ ਮਹਾਂਪੁਰਸ਼ਾਂ ਦੇ ਕੰਮ ਸੌਰ ਜਾਂਦੇ ਸਾਰੇ ਹੀ। ਬਹੁਤ ਨੇਕ ਰੂਹ, ਬਹੁਤ ਜ਼ਿਆਦਾ ਚੰਗੀ।
ਤੇ ਬਾਬਾ ਜੀ ਫਿਰ ਇੱਥੇ ਮੌਜੂਦ ਰਹਿੰਦੇ ਆ ਜੇ ਕਿਸੇ ਭਰਾ ਨੇ ਦਰਸ਼ਨ ਕਰਨੇ ਹੋਣ ਤਾਂ ਜੀ?
ਹਾਂਜੀ, ਮੈਂ ਨਾ ਜ਼ਰੂਰ, ਜਦੋਂ ਮਰਜ਼ੀ ਆਉਣ।
ਜੀ,
ਹਾਂਜੀ, ਐਤਵਾਰ ਬਹੁਤ ਤਕੜਾ ਸਮਾਗਮ ਹੁੰਦਾ ਇੱਥੇ, ਹਰ ਐਤਵਾਰ।
ਹਰ ਐਤਵਾਰ ਜੀ।
ਤੇ ਉੱਦਾਂ ਵੀ ਚੌਵੀ ਘੰਟੇ ਅਖੰਡ ਪਾਠ ਸਾਹਿਬ ਚੱਲਦੇ ਆ, ਮਹਾਂਪੁਰਸ਼ ਇੱਥੇ ਹਾਜ਼ਰ ਹੁੰਦੇ ਆ।
ਜੀ,
ਕਦੇ ਜਾਂਦੇ ਘੰਟਾ ਖੰਡ ਕਿਸੇ ਦੇ ਘਰ ਜੇ ਕੋਈ ਸੱਦਦਾ ਤੇ ਤੇ ਉੱਦਾਂ ਦੇ ਮਹਾਰਾਜ ਆਪਣੇ ਕੋਲ ਹੀ ਆ।
ਠੀਕ ਹੈ ਜੀ।
ਕੋਈ ਗੱਡੀ ਨਹੀਂ ਆ, ਕੋਈ ਸਾਈਕਲ ਨਹੀਂ ਬਾਬਿਆਂ ਰੱਖਿਆ ਅੱਜ ਤੱਕ।
ਜੀ, ਹੂੰ ਜੀ,
ਜਿਹੜਾ ਭੈਣ ਭਰਾ ਮੋਟਰਸਾਈਕਲ ਤੇ ਲੈ ਜੇ, ਗੱਡੀ ਤੇ ਲੈ ਜੇ, ਭਾਵੇਂ ਕੋਈ ਸਾਈਕਲ ਤੇ ਲੈ ਜੇ।
ਅੱਛਾ ਜੀ ਜੀ।
ਨਾ ਮੈਰਿਜ ਹੀ ਕਰਵਾਈ।
ਅਸਲ ਅੱਛਾ, ਅਸਲ ਸਾਧੂ ਦੇ ਜਿਹੜੇ ਗੁਣ ਹੁੰਦੇ ਆ ਨਾ, ਉਹ ਇਹ ਹੀ ਹੈ ਜੀ।
ਨਾ ਅਜੇ ਤੱਕ ਬਾਬਾ ਜੀ ਮੈਰਿਜ ਕਰਾਈ ਹੈ। ਹਾਂਜੀ, ਵਿਆਹ ਨਹੀਂ ਕਰਾਇਆ ਬਾਬਾ ਜੀ ਉਹਨਾਂ ਨੇ। ਹਾਂਜੀ, ਇਹ ਸਾਰੇ ਸਾਧੂ ਦੇ ਵਿੱਚ ਇਹਦੇ।
ਅੱਛਾ, ਨਾਲ ਦੀ ਨਾਲ ਆਪਾਂ ਲੋਕੇਸ਼ਨ ਵੀ ਦੱਸ ਦਈਏ ਵੀ ਬਾਈ ਹੁਣਾਂ ਦਾ ਫਾਰਮ ਕਿੱਥੇ ਪੈ ਜਾਂਦਾ ਜੀ।
ਨੇੜੇ ਟਾਰੀ, ਟਾਰੀਓਂ ਬੱਚੀ ਪਿੰਡ ਰੋਡ ਤੇ ਜਾਣਾ, ਗਾੜੀ ਪਿੰਡ ਰਤਨਾ ਆਣਾ, ਉੱਥੇ ਆ ਬਾਬਾ ਭੋਰਾ ਸਾਹਿਬ ਗੁਰਦੁਆਰਾ।
ਜੀ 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 ਜੀ
ਪਿੰਡ ਵੀਰ ਉਹਨਾਂ ਧਨੋਇਆ ਆ ਤੇ ਰਹਿੰਦੇ ਬਾਬਾ ਭੋਰਾ ਸਾਹਿਬ ਲਾਗੇ ਗੁਰਦੁਆਰੇ ਸਾਹਿਬ ਦੇ ਮਗਰਲੀ ਬੈਕ ਸਾਈਡ ਰਹਿੰਦੇ ਆ।
ਜੀ
ਸਟੇਬਲ ਦਾ ਨਾਮ ਹੈਗਾ ਬਾਬਾ ਭੋਰਾ ਜੀ ਸਟੱਡ ਫਾਰਮ ਜੀ, ਸਟੱਡ ਫਾਰਮ।
ਜੀ, ਬਾਬਾ ਭੋਰਾ ਜੀ ਸਟਾਰਟ ਜੀ।
ਹਾਂਜੀ।
ਲੈ ਵੀ ਸੱਜਣੋ, ਹਾਂ ਚੱਲਦਾ ਚੱਲਦਾ ਰਛਪਾਲ ਬਾਈ।
ਹਾਂਜੀ, ਤੇ ਨੰਬਰ ਵੀਰ ਦਾ ਸਕਰੀਨ ਤੇ ਆਪਾਂ ਚਾਲੂ ਕਰ ਦਾਂਗੇ।
ਲੈ ਵੀ ਸੱਜਣੋ, ਭਰਾ ਦਾ ਪਹਿਲਾ ਵਸ਼ੀਰਾ ਕਿਵੇਂ ਲੱਗਾ ਮੇਰੇ ਭਰਾ? ਵੱਧ ਚੜ ਕੇ ਸਪੋਰਟ ਕਰਿਓ, ਬਾਈ ਦਾ ਹੌਸਲਾ ਵਧਾਇਓ। ਨਵੀਂ ਉਮਰ ਦਾ ਚੋਬਰ ਹੈ ਤੇ ਨਵੀਂ ਉਮਰ ਦੇ ਵਿੱਚ ਜੇ ਤੁਸੀਂ ਸਪੋਰਟ ਕਰੋਗੇ ਤੇ ਤੁਹਾਡੇ ਧੀ ਪੁੱਤ ਨੂੰ ਜਿਸ ਦਿਨ ਸਪੋਰਟ ਦੀ ਲੋੜ ਪਈ ਤੇ ਮੈਨੂੰ ਲੱਗਦਾ ਕਿ ਪ੍ਰਮਾਤਮਾ ਹਰੇਕ ਬੰਦੇ ਦਾ ਹੱਕ ਮੋੜਦਾ ਹੈ ਉਸ ਦਿਨ। ਜਿਹੜੀ ਸੰਗਤ ਹੈ, ਜੇ ਤੁਸੀਂ ਅੱਜ ਸਪੋਰਟ ਬਾਈ ਹੋਣਾ ਦੀ ਕਰੋਗੇ ਤੇ ਉਸ ਟਾਈਮ ਤੇ ਤੁਹਾਡੀ ਵੀ ਸਪੋਰਟ ਸੰਗਤ ਜ਼ਰੂਰ ਕਰੂਗੀ। ਸੋ ਵੀਡੀਓ ਸ਼ੇਅਰ ਕਰ ਦਿਓ, ਕਮੈਂਟਾਂ ਬਾਬਤ ਜ਼ਰੂਰ ਦੱਸ ਦਿਓ ਕਮੈਂਟਾਂ ਦੇ ਵਿੱਚ, ਤੇ ਫੋਨ ਕਰਕੇ ਮੇਰੇ ਵੀਰ ਜ਼ਰੂਰ ਮੁਬਾਰਕਬਾਦ ਦਿਓ। ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਤੇ ਬਾਈ ਹੋਣਾ ਦੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਹੈ, ਰਿਹਾਇਸ਼ ਦਾ ਵੀ ਪ੍ਰਬੰਧ ਹੈ, ਡਾਕਟਰ ਸਾਹਿਬ ਦਾ ਵੀ ਪ੍ਰਬੰਧ ਹੈ, ਤੇ ਵੀਰ ਹੋਣੀ ਤੁਹਾਨੂੰ ਹੱਥਾਂ ਤੇ ਚੱਕ ਲੈਣਗੇ। ਬਹੁਤ ਮਾਣ ਸਤਿਕਾਰ ਕਰਦੇ ਆਏ ਬੰਦੇ ਦਾ। ਅੱਛਾ ਗੁਰਵਿੰਦਰ ਵੀਰੇ, ਹੁਣ ਗੱਲ ਆ ਜਾਂਦੀ ਤੁਹਾਡੀ, ਤੁਸੀਂ ਚਾਚਾ ਜੀ ਹਨਾ ਬਾਈ ਗੁਰਪਿੰਦਰ ਦੇ, ਤੁਸੀਂ ਕਿੱਦਾਂ ਦੀ ਸਪੋਰਟ ਕਰ ਰਹੇ ਹੋ ਵੀਰ ਦੀ ਜਾਂ ਸ਼ੌਂਕ ਨਾਲ ਜੁੜੇ ਨੂੰ ਕਿਹੜੀ ਅੱਖ ਨਾਲ ਦੇਖਦੇ ਆ ਜੀ?
ਹਾਂਜੀ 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 ਹਾਂਜੀ। ਅਸੀਂ ਜੀ ਬਹੁਤ ਸਪੋਰਟ ਕਰਦੇ ਮੁੰਡੇ ਦੀ। ਅਸੀਂ ਆਖਿਆ ਵੀ ਮਤਲਬ ਜੋ ਵੀ ਇਹ ਕੰਮ ਕਰਨ ਡਿਆ, ਬਹੁਤ ਵਧੀਆ ਕਰਨ ਡਿਆ ਆ, ਤੇ ਮਤਲਬ ਅਸੀਂ ਇਹਦੇ ਨਾਲ, ਸਾਰਾ ਪਰਿਵਾਰ ਇਹਦੇ ਨਾਲ ਆ।
ਹੂੰ ਜੀ,
ਮਤਲਬ ਵੀ ਅਸੀਂ ਆਖੀਦਾ ਇਹਨੂੰ ਵੀ ਆਹ ਕੰਮ ਕਰ, ਬਾਹਰ ਵਾਲਾ ਕੰਮ ਨਹੀਂ ਕਰਨਾ ਤੂੰ, ਆਹ ਕੰਮ ਵਧੀਆ, ਬਹੁਤ ਵਧੀਆ ਮੁੰਡੇ ਨੇ ਕੀਤਾ।
ਜੀ,
ਤੇ ਮਤਲਬ ਬਹੁਤ ਸੋਹਣਾ, ਇੱਕ ਬੱਚਾ ਨਸ਼ੇ ਪੱਤੇ ਤੋਂ ਬਚਿਆ ਰਹਿੰਦਾ ਆ, ਤੇ ਇੱਕ ਬੱਚਾ ਮਤਲਬ ਚਲੋ ਆਰੇ ਲੱਗ ਗਿਆ, ਆਰੇ ਲੱਗ ਗਿਆ, ਤੇ ਚਲੋ ਬਹੁਤ ਸਪੋਰਟ ਕਰਦੇ ਅਸੀਂ ਜੀ।
ਹਾਂ, ਆਰੇ ਲੱਗ ਗਿਆ ਜੀ। ਜਦੋਂ ਬਾਹਰ ਅੰਦਰ ਜਾਂਦਾ ਵੀ ਪੂਰਾ ਪਰਿਵਾਰ ਸਾਥ ਦਿੰਦਾ ਹੈ ਜੀ।
ਅਸੀਂ ਸਾਥ ਦਿੰਦਾ। ਹਾਂਜੀ ਹਾਂਜੀ ਹਾਂਜੀ
ਤੇ ਮੈਂ ਕਹਿੰਦਾ ਵੀ ਬੜਾ ਲੱਕੀ ਹੈ ਵੀਰ ਗੁਰਪਿੰਦਰ ਸਿੰਘ ਵੀ ਇਹੋ ਜਿਹਾ ਪਰਿਵਾਰ ਵੀਰ ਨੂੰ ਮਿਲਿਆ। ਸੋ ਇਦਾਂ ਦੇ ਪਰਿਵਾਰ ਹੀ ਹੋਣੇ ਚਾਹੀਦੇ ਆ। ਤੁਹਾਡਾ ਵੀ ਬੱਚਾ ਜੇ ਕਿਤੇ ਇਹਨਾਂ ਨਗੀਨਿਆਂ ਦੀ ਜਿੱਦ ਕਰਦਾ ਤੇ ਅਸੀਂ ਆਨੇ ਵੀ ਜ਼ਰੂਰ ਯਾਰ ਇੱਕ ਅੱਧਾ ਲੈ ਕੇ ਦਿਓ, ਘੋੜੀ ਲੈ ਦਿਓ ਜਾਂ ਬੱਚੀ ਲੈ ਦਿਓ, ਜਾਂ ਜੇ ਚਾਰ ਛਿੱਲੜ ਪ੍ਰਮਾਤਮਾ ਨੇ ਦਿੱਤੇ ਆ ਤੇ ਚੰਗਾ ਘੋੜਾ ਵਸ਼ੀਰਾ ਲੈ ਦਿਓ।
ਹਾਂਜੀ ਹਾਂਜੀ।
ਉਹਨੂੰ ਬੜੀਆਂ ਚੀਜ਼ਾਂ ਦੀ ਸਮਝ ਆਊਗੀ। ਜਦੋਂ ਬੰਦਾ ਘੋੜਿਆਂ ਵਾਲਿਆਂ ਨਾਲ ਜਾਂ ਘੋੜੇ ਵਾਲੇ ਭਰਾਵਾਂ ਨਾਲ ਜਾਂ ਘੋੜਿਆਂ 'ਚ ਵੜਦਾ ਤੇ ਉਹਨੂੰ ਦੁਨੀਆਦਾਰੀ ਦੀ ਬਹੁਤ ਵੱਡੇ ਪੱਧਰ ਤੇ ਸਮਝ ਆਉਂਦੀ ਹੈ। ਸੋ ਵੀਡੀਓ ਕਿਵੇਂ ਲੱਗੀ ਭਰਾ ਨੂੰ ਦੱਬ ਕੇ ਸਪੋਰਟ ਕਰਿਓ।
ਤੇ ਵੀਰ ਨੂੰ ਵਧਾਈਆਂ ਵੀ ਦੇ ਦਿਓ ਫੋਨ ਕਰਕੇ, ਪਹਿਲੀ ਵੀਡੀਓ ਹੈ। ਤੇ ਬਾਈ ਕਹਿੰਦਾ ਸੀਗਾ ਵੀ ਸੁੱਖ ਵੀਰੇ ਆਪਦੀ ਵੱਲੋਂ ਬੋਲਦੀ ਵੀ ਆਪਾਂ ਭਰਾਵਾਂ ਨੂੰ ਵਿਖਾਇਆ ਹੈ ਵੀ ਸਾਡਾ ਭਾਈ ਜਿਹੜਾ ਅਸੀਂ ਇਹ ਚਸ਼ਮੋ ਚਿਰਾਗ ਹਰਗੁਣ ਘੋੜੇ ਦਾ ਲੈ ਕੇ ਆਏ ਆ NAWAB, ਤੇ ਭਾਈ ਭਰਾਵਾਂ ਨੂੰ ਕਿਵੇਂ ਲੱਗਾ ਵੀ ਸੰਗਤ ਦੇ ਵਿੱਚ ਹੀ ਰੱਬ ਵੱਸਦਾ ਹੈ। ਤੁਸੀਂ ਸਾਨੂੰ ਜ਼ਰੂਰ ਕਮੈਂਟਾਂ ਰਾਹੀਂ ਦੱਸੋ ਜਾਂ ਫੋਨ ਕਰਕੇ ਦੱਸੋ ਵੀ ਭਾਈ ਤੁਹਾਨੂੰ ਸਾਡੇ ਘੋੜੇ ਦੀ ਚੀਜ਼ ਕਿਹੜੀ ਚੰਗੀ ਲੱਗਦੀ ਹੈ। ਜੇ ਕੋਈ ਘਾਟ ਵੀ ਲੱਗਦੀ ਹੈ ਤੇ ਉਹ ਵੀ ਮੇਰੇ ਭਰਾ, ਤੁਸੀਂ ਪੁਰਾਣੇ ਬੜੇ ਮੇਰੇ ਭਰਾ ਸੁਣਦੇ ਹੋ, ਬਰੀਡਰ ਜਿਹੜੇ ਸੂਝਵਾਨ ਭਰਾ ਹੋ, ਤੇ ਉਹ ਵੀ ਵੀਰ ਮੇਰੇ ਜ਼ਰੂਰ ਸਾਡੇ ਭਰਾ ਨੂੰ ਕੋਈ ਨਾ ਕੋਈ ਸਿਚੁਏਸ਼ਨ ਦੇ ਵਿੱਚੋਂ ਜ਼ਰੂਰ ਮੇਰੇ ਭਰਾ ਦਿਓ ਸਲਾਹ ਵੀ ਭਾਈ ਐ ਨਹੀਂ ਐ ਕਰ ਲਾ। ਸੋ ਬਹੁਤ ਹੀ ਜਲਦ ਅਗਲੀ ਵੀਡੀਓ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਨੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦਾ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਓਕੇ ਸੱਜਣੋ, ਸ਼ੇਅਰ ਜ਼ਰੂਰ ਮਾਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।